ਜਿਹੜੀ ਸੀਐਲਪੀ ਵੱਲੋਂ ਲਿਸਟ ਘੱਲੀ ਗਈ ਇੱਕ ਚ ਖੈਰ ਨਹੀਂ, ਮੈਂ ਤੁਹਾਨੂੰ ਆਪ ਘੱਲੀ ਸਾਈਨ ਕਰ,
ਉਹ ਮੇਰੇ ਕੋਲ ਲਿਸਟ ਪਹੁੰਚੀ ਨਹੀਂ ਸੀ, ਮੈਂ ਮੰਗਵਾ ਲੈਣਾ, ਮੈਂ ਮੰਗਵਾ ਲੈਣਾ ਸਰ। ਨਹੀਂ, ਮੰਗਵਾ ਲੈਂਦੇ ਜੀ, ਮੈਂ ਮਨਾ ਥੋੜਾ ਕੀਤਾ।
ਮੈਂ ਆਪ ਘੱਲੀ, ਮੰਗਵਾਣੀ ਕਿੱਥੋਂ ਤੇ?
ਮੈਂ ਦੇਖ ਲੈਂਦਾ ਜੀ ਹੁਣ ਮਾੜੇ ਉਹਨਾਂ ਨੂੰ ਟਾਈਮ ਕਿਉਂ ਕਰਾਂ?
ਮੈਂ ਤੁਹਾਨੂੰ ਦੱਸ ਹੀ ਦਿੱਤਾ ਜੀ।
ਉਹਨਾਂ ਨੂੰ ਤਾਂ ਗੱਲ ਹੋਣੀ ਸੀ।
ਉਹ ਮੇਰਾ ਹੈ ਡਸਟਬਿਨ ਸੁੱਟਤੀ ਹੋਣੀ। ਕਿਹਨੇ ਮਨਾ ਕੀਤਾ?
ਮੈਂ ਮਨਾ ਕੀਤਾ?
ਤੁਸੀਂ ਮਨਾ ਕਰਤਾ।
ਨਹੀਂ ਕਰ ਰਹੇ ਸਰ।
ਹਾਂਜੀ, ਅੱਛਾ,
ਬੁਲਾਵਾਂਗੇ, ਬੁਲਾਵਾਂਗੇ।
ਤੇ ਜੇ ਤੁਸੀਂ
ਖਹਿਰਾ ਸਾਹਿਬ ਨੂੰ ਟਾਈਮ ਮਿਲੂਗਾ, ਬਿਲਕੁਲ ਮਿਲੂਗਾ, ਮੈਂ ਦੇਵਾਂਗਾ।
ਟਾਈਮ ਮਗਰੋਂ ਕਿਹਨੇ ਦੇਣਾ ਜੀ? ਉਦੋਂ ਤੱਕ ਤੁਹਾਨੂੰ ਨਹੀਂ ਉਹਨਾਂ ਨੇ ਉੱਤੇ ਬਹਿਣ ਦੇਣਾ ਜੀ, ਤੋਂ ਤੁਹਾਡੇ ਉਹ ਥੱਲੇ ਲਾਹ ਕੇ ਮੇਰੇ ਨਾਲ ਬਹਾ ਦੇਣਾ।
ਨਹੀਂ, ਕੋਈ ਗੱਲ ਨਹੀਂ, ਮੈਨੂੰ ਕੋਈ ਨਹੀਂ ਛੇੜਦਾ
ਬਹੁਤ ਸਤਿਕਾਰਯੋਗ ਨੇ, ਸੀਨੀਅਰ ਮੋਸਟ ਨੇ।
ਜੀ।
ਬੇਨਤੀ ਮੇਰੀ ਹੈ, ਜਿਹੜੀ ਸੀਐਲਪੀ ਵੱਲੋਂ
ਜੀ, ਉਹੀ ਉਹ- ਉਹ- ਉਹ ਜੋ ਲਿਸਟ ਆਈ ਉਹਦੇ ਉਹਦੇ ਮੁਤਾਬਕ ਹੀ ਹੈ ਜੀ।
ਲਿਸਟ ਘੱਲੀ ਗਈ ਉੱਥੇ ਸੱਸ ਨਾ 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 ਪਹਿਲੇ ਲਿਖਤੀ ਤੁਹਾਨੂੰ ਗਈ, ਉਹਦੇ ਸਾਥ ਸੁਖਪਾਲ ਸਿੰਘ ਦੋ ਤੇ ਨੇ, ਸਾ ਪ੍ਰਗਟ ਸਿੰਘ ਤਿੰਨ ਤੇ ਨੇ, ਫਿਰ ਸਰ
ਨਹੀਂ, ਜੋ ਮੇਰੇ ਕੋਲ ਹੁਣ ਪਹੁੰਚੀ, ਮੇਰੇ ਕੋਲ ਮੇਰੇ ਕੋਲ ਹੁਣ ਲਿਖਤੀ ਪਹੁੰਚਿਆ, ਜੋ ਮ- ਪਹੁੰਚਿਆ ਉਹ- ਉਹਦੇ ਮੁਤਾਬਕ ਪਹਿਲਾਂ ਨਾ ਇਹਨਾਂ ਦਾ ਲਿਖਿਆ, ਮੈਂ ਉਹੀ ਬੁਲਾਇਆ ਜੀ।
ਨਹੀਂ ਨਾ, ਇਹ ਫਿਰ ਰਿਪਲੇਸ ਕਰ ਦਿੱਤੀ।
ਹਾਂਜੀ,
This has been replaced.
ਕੋਈ ਗੱਲ ਨੀ, ਬੁਲਾ ਲਈਏ ਹੁਣ, ਬੁਲਾ ਲਈਏ।
This is wrong. ਵੇਖੋ, ਇਹ ਕੰਮ ਨਾ ਕਰੋ।
ਨਹੀਂ, ਕੋਈ ਗੱਲ ਨੀ।
ਮੇਰੀ ਲਿਖੀ ਇੱਥੇ ਲੈਟਰ ਤੁਹਾਨੂੰ ਰਿਕਮੈਂਡੇਸ਼ਨ ਜਿਹੜੀ ਹੈ ਉਹਦੇ ਵਾਈ ਨਾਟ ਮਿਸਟਰ ਖਹਿਰਾ?
ਸਰ, ਤੁਹਾਡੇ ਤੁਹਾਡੇ ਸਾਈਨ ਨੇ, ਤੁਹਾਡੇ ਮੁਤਾਬਕ ਹੀ ਲਿਸਟ ਆਈ ਆ, ਮੈਂ ਉਹ ਮੰਗਵਾ ਲੈਂਦਾ।
ਇਹ ਇਸ ਤੋਂ ਪਹਿਲੀ ਲਿਸਟ ਹੈ ਜੀ। ਇਹ ਤੁਸੀਂ ਦੂਜੀ ਲਿਸਟ ਕੱਢ ਲਈ ਹੈ ਕਿਉਂਕਿ ਅਗਲੇ ਬੁਲਾਰਿਆਂ ਦੇ ਵਿੱਚ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਸਨ, ਉਹਦੇ ਵਿੱਚ ਰਾਣਾ ਜੀ ਸੀ, ਉਹਦੇ ਵਿੱਚ ਪ੍ਰਗਟ ਸਿੰਘ।
ਕੋਈ ਮੈਂ ਬੁਲਵਾ ਲੈਂਦਾ।
ਤੁਸੀਂ ਉਹ ਲਿਸਟ ਕੱਢ ਲਈ ਦੋ, ਇੱਕ ਛੱਡ ਲਈ, ਇੱਕ ਚ ਖੈਰ ਨਹੀਂ, ਮੈਂ ਤੁਹਾਨੂੰ ਆਪ ਘੱਲੀ ਸਾਈਨ ਕਰਕੇ।
ਦੇਖੋ ਬਾਜਵਾ ਸਾਹਿਬ, ਮੇਰੇ ਕੋਲ ਲਿਸਟ ਪਹੁੰਚੀ ਨਹੀਂ ਸੀ, ਮੈਂ ਮੰਗਵਾ ਲੈਂਦਾ, ਮੈਂ ਮੰਗਵਾ ਲੈਂਦਾ ਸਰ, ਮੈਂ ਮੰਗਵਾ ਲੈਂਦਾ ਜੀ, ਮੰਗਵਾ ਲੈਂਦਾ ਜੀ।
ਆ ਇਹ ਨਾ ਕਰੋ ਪਲੀਜ਼, ਇਹ ਤੁਹਾਡੇ ਬੈਨੀਫਿਟ 'ਚ ਹੀ ਜਾਣੀ ਹੈ।
ਬਾਜਵਾ ਸਾਹਿਬ, ਨਹੀਂ, ਮੰਗਵਾ ਲੈਂਦੇ ਜੀ, ਮੈਂ ਮਨਾ ਥੋੜਾ ਕੀਤਾ।
ਮੈਂ ਆਪ ਘੱਲੀ, ਮੰਗਵਾਣੀ ਕਿੱਥੋਂ ਤੇ?
ਮੈਂ ਦੇਖ ਲੈਂਦਾ ਜੀ ਹੁਣ ਮਾੜੇ ਉਹਨਾਂ ਨੂੰ ਟਾਈਮ ਕਿਉਂ ਕਰਾਂਗੇ?
ਮੈਂ ਤੁਹਾਨੂੰ ਦੱਸ ਹੀ ਦਿੱਤਾ ਜੀ।
ਹੁਣ ਨੂੰ ਤਾਂ ਗੱਲ ਹੋਣੀ ਸੀ।
ਉਹ ਮੇਰਾ ਹੈ ਡਸਟਬਿਨ ਸੁੱਟਤੀ ਹੋਣੀ ਤੁਸੀਂ।
ਨਹੀਂ ਸੁੱਟਦੇ ਜੀ ਏਦਾਂ, ਮੈਂ ਕਿਉਂ ਸੁੱਟ ਜੀ।
ਇਹ ਕੋਈ ਇਹ ਨਾ ਇਹ ਨਾ ਗੱਲ ਕਰੋ ਸੀ, ਇਹ ਜ਼ਿਆਦਤੀ ਵਾਲੀ ਗੱਲ, ਇਹ ਜ਼ਿਆਦਤੀ ਵਾਲੀ ਗੱਲ।
ਬਾਜਵਾ ਸਾਹਿਬ,
He is honourable member of this house. This has been repeatedly happening. ਅਸੀਂ ਇਸ ਗੱਲ ਦਾ ਸਖਤ ਇਤਰਾਜ਼ ਕਰਨੇ ਆ।
Bajwa ਸਾਹਿਬ ਮਨਾ ਕੀਤਾ? ਨਹੀਂ, ਬਾਜਵਾ ਸਾਹਿਬ ਮਨਾ ਕੀਤਾ?
ਇਹ ਕਾਈਂਡਲੀ ਇਹ ਕੰਮ ਨਾ ਕਰੋ।
ਨਹੀਂ, ਬਾਜਵਾ ਸਾਹਿਬ ਮਨਾ ਕੀਤਾ?
Don't kill democracy.
ਮਨਾ ਕੀਤਾ?
ਹਾਂਜੀ, ਕਿਹਨੇ ਮਨਾ ਕੀਤਾ?
ਮਨਾ ਕੀਤਾ ਸੀ? ਮੈਂ ਮਨਾ ਕੀਤਾ?
ਤੁਸੀਂ ਮਨਾ ਕਰਤਾ।
ਨਹੀਂ ਕਰ ਰਹੇ ਸਰ।
ਹਾਂਜੀ, ਅੱਛਾ,
ਬੁਲਾਵਾਂਗੇ, ਬੁਲਾਵਾਂਗੇ।
ਨਹੀਂ, ਪਹਿਲੇ ਸੁਖਪਾਲ ਨੂੰ ਦਿਓ ਜੀ, ਪਹਿਲੇ ਸੁਖਪਾਲ ਨੂੰ ਦਿਓ ਨਾ, ਫੇਰ ਸਾ ਪ੍ਰਗਟ ਸਿੰਘ ਬੋਲਣ।
ਤੁਸੀਂ ਸਲਾਹ ਕਰ ਲਓ।
ਇਹ ਨਾ ਨਾ ਕੰਮ ਤੁਹਾਡੇ ਬੈਨੀਫਿਟ। ਤੁਸੀਂ ਪਹਿਲੇ ਵਰਡ ਦਿੱਤਾ ਕਿ ਹਰ ਆਦਮੀ ਨੂੰ ਖੁੱਲਾ ਟਾਈਮ ਮਿਲੇਗਾ and he is honourable elected member of this. ਇੱਕ ਮਿੰਟ, ਇਲੈਕਟਡ ਮੈਂਬਰ।
ਬਾਜਵਾ ਸਾਹਿਬ, ਜੋ ਮੇਰੇ ਕੋਲ ਲਿਸਟ ਆਈ ਹੈ, ਬੁਲਾ ਦਿੰਦੇ ਆ, ਪਕੜਾ ਮਨਾ ਕੀਤਾ। ਹੁਣ ਬਾਜਵਾ ਸਾਹਿਬ ਦਾ ਨਾਮ ਨਾ।
ਮੈਂ ਘੱਲੀ ਯਾਰ ਸਾਈਨ ਕਰਕੇ। ਆਹ ਨਾ ਕਰੋ, ਸਮਝੋ ਜੇ ਤੁਸੀਂ
ਖਹਿਰਾ ਸਾਹਿਬ ਨੂੰ ਟਾਈਮ ਮਿਲੂਗਾ, ਬਿਲਕੁਲ ਮਿਲੂਗਾ, ਮੈਂ ਦੇਵਾਂਗਾ।
ਟਾਈਮ ਮਗਰੋਂ ਕਿਹਨੇ ਦੇਣਾ ਜੀ? ਉਦੋਂ ਤੱਕ ਤੁਹਾਨੂੰ ਨਹੀਂ ਉਹਨਾਂ ਨੇ ਉੱਤੇ ਬਹਿਣ ਦੇਣਾ ਜੀ, ਤੋਂ ਤੁਹਾਡੇ ਉਹ ਥੱਲੇ ਲਾਹ ਕੇ ਮੇਰੇ ਨਾਲ ਬਹਾ ਦੇਣਾ।
ਨਹੀਂ, ਕੋਈ ਗੱਲ ਨਹੀਂ, ਮੈਨੂੰ ਕੋਈ ਨਹੀਂ ਛੇੜਦਾ, ਮੈਨੂੰ ਕੋਈ ਨਹੀਂ ਛੇੜਦਾ, ਮੇਰਾ ਫਿਕਰ ਨਾ ਕਰੋ
ਤੁਸੀਂ you want it again? ਮੈਂ ਫੇਰ ਲਿਖ ਕੇ ਘੱਲਾਂ। ਮੈਂ ਆਪ ਘੱਲਿਆ ਯਾਰ। ਇਹ ਤੇ ਤੁਸੀਂ ਲੀਡਰ ਆਫ the house ਨੂੰ ਇੱਥੇ ਅਸੈਂਬਲੀ 'ਚ ਕਹਿ ਰਹੇ।
ਤੁਸੀਂ। ਮੇਰੀ
ਪਹਿਲੀ ਲਿਸਟ ਜਿਹੜੀ ਹੈ ਬਕਾਇਦਾ ਤੌਰ ਸਾ ਸੁਖਪਾਲ ਸਿੰਘ ਮੇਰੇ ਤੋਂ ਬਾਅਦ ਨੇ, ਉਸ ਤੋਂ ਬਾਅਦ ਸਾ ਪ੍ਰਗਟ ਸਿੰਘ ਜੀ ਨੇ, ਚੌਥੇ ਨੰਬਰ ਤੇ ਬਾਜਵਾ ਸਾਹਿਬ ਨੇ, ਫਿਰ ਰਾਣਾ ਜੀ ਨੇ ਤੇ ਫਿਰ ਮਾੜਾ ਸਾਹਿਬ।
ਮੈਂ ਬਾਜਵਾ ਸਾਹਿਬ ਇੱਕ ਰਿਕੁਐਸਟ ਕਰਾਂ। ਇੱਕ ਮਿੰਟ ਬੈਠੋ, ਬੈਠੋ ਪਲੀਜ਼, ਬੈਠੋ, ਬੈਠੋ, ਸਾਰੇ ਬੈਠੋ ਪਲੀਜ਼, ਬੈਠੋ।
ਤੇ ਫਿਰ ਕੀ?
ਇਸ ਇੱਕ ਮਿੰਟ ਸਰ। ਬਾਜਵਾ ਸਾਹਿਬ, ਮੇਰੀ ਬੇਨਤੀ ਸੁਣੋਗੇ?
ਹਾਂਜੀ,
ਜਿੰਨਾ ਟਾਈਮ ਅਸੀਂ ਕਿਉਂ ਬੋਲ ਰਹੇ ਹਾਂ ਆਪਾਂ, ਜਿੰਨਾ ਟਾਈਮ ਅਸੀਂ ਇਸ ਗੱਲ ਤੇ ਲਾਤਾ ਵੀ ਉਹ ਪਹਿਲਾਂ ਬੋਲਣਗੇ, ਉਹ ਬਾਅਦ ਚ ਬੋਲਣਗੇ, ਇਹ ਗੱਲ ਮੇਰੇ ਕੋਈ ਸਮਝ ਨਹੀਂ ਆਈ। ਤੁਹਾਡੀ ਲਿਸਟ ਮੇਰੇ ਮੇਰੀ ਮੇਰੀ ਬੇਨਤੀ ਸੁਣੋ।
ਤੁਹਾਡੇ ਸਮਝ 'ਚ ਇਸ ਗੱਲ ਨਹੀਂ ਆਈ, ਤੁਸੀਂ ਬੁਲਾਣਾ ਨਹੀਂ।
ਮੇਰੀ ਬੇਨਤੀ ਸੁਣੋ। ਮੇਰੀ ਬੇਨਤੀ ਸੁਣੋ।
ਸਾਡਾ ਕਹਿਣ ਦਾ ਮਕਸਦ ਹੈ ਤੁਸੀਂ ਬੁਲਾਣਾ।
ਤੁਸੀਂ
This is very unfair.
ਮੇਰੀ ਬੇਨਤੀ ਸੁਣੋ, ਤੁਹਾਡੀ ਲਿਸਟ ਆਈ ਆ, ਤੁਹਾਡੇ ਲਿਸਟ ਦੇ ਉੱਤੇ ਸਾਈਨ ਆ, ਤਿੰਨ ਬੁਲਾਰਿਆਂ ਦੇ ਨਾਮ ਆ, ਉਹਨਾਂ ਬੁਲਾਰਿਆਂ ਚੋਂ ਅਸੀਂ ਇੱਕ ਨੂੰ ਬੁਲਾਇਆ।
ਜਿਹੜਾ- ਬਿਲਕੁਲ ਬੇਬੁਨਿਆਦ। ਬਿਲਕੁਲ ਝੂਠੀ ਗੱਲ ਹੈ।
ਜੋ ਤੁਸੀਂ ਕਿਹਾ, ਜੋ ਤੁਹਾਡੇ ਕਹਿਣ-
ਤੁਸੀਂ ਪਹਿਲੀ ਲਿਸਟ ਕੱਢੋ। ਮੈਂ- ਮੇਰਾ ਆਪਣਾ ਆਫਿਸ ਲੈ ਕੇ ਗਿਆ, ਮੇਰੇ ਕੋਲ ਸਾਈਨ ਕਰਾ ਕੇ।
ਜੇ ਜੇਕਰ ਤੁਸੀਂ ਖਹਿਰਾ ਸਾਹਿਬ ਨੂੰ ਕਹਿੰਦੇ, ਬਿਲਕੁਲ ਟਾਈਮ ਮਿਲੂਗਾ, ਪਰ ਉਹਨਾਂ ਬਾਜਵਾ ਤ੍ਰਿਪਤ ਬਾਜਵਾ ਜੀ ਦਾ ਨਾਮ ਬੋਲ ਦਿੱਤਾ, ਇਹ ਪਹਿਲਾਂ ਹੀ ਬੋਲਣਗੇ।
ਕਦੋਂ ਕਹੋਗੇ? ਤ੍ਰਿਪਤ ਬਾਜਵਾ ਜੀ ਆਪਣਾ ਟਾਈਮ ਉਹਨਾਂ ਨੂੰ ਦਿੰਦੇ ਨੇ।
ਮੈਂ ਜਿਹੜੀ ਬੇਨਤੀ ਕਰਦਾ, ਤ੍ਰਿਪਤ ਬਾਜਵਾ ਜੀ ਕਹਿ ਦੇਣ।
ਹਾਂ, ਕਰੋ ਜੀ। ਤੋ ਉੱਠ ਪੋ ਯਾਰ। ਹਾਂ।